ਰਾਣਾ ਬਲਾਚੌਰੀਆ ਦੀ ਮ੍ਰਿ"ਤ"ਕ ਦੇਹ ਪੋਸਟਮਾਰਟਮ ਹੋਣ ਤੋਂ ਬਾਅਦ ਪਿੰਡ ਪਹੁੰਚੀ ਹੈ। ਇਹ ਤਸਵੀਰਾਂ ਨਾਲ ਦਿਖਾ ਦਿੰਦੇ ਹਾਂ, ਜਿੱਥੇ ਕਿ ਵੱਡਾ ਕਾਫਲਾ ਸੀ ਤਾਂ ਇਸ ਐਂਬੂਲੈਂਸ ਦੇ ਵਿੱਚ ਰਾਣਾ ਬਲਾਚੌਰ ਦੀ ਮ੍ਰਿ"ਤ"ਕ ਦੇਹ ਹੈ, ਜੋ ਕਿ ਕੁਝ ਦੇਰ ਬਾਅਦ ਹੁਣ ਸੰਸਕਾਰ ਕੀਤਾ ਜਾਵੇਗਾ। ਹੁਣ ਉਹਨਾਂ ਦੇ ਘਰ ਦੱਸਿਆ ਜਾ ਰਿਹਾ ਕਿ ਲੈ ਕੇ ਜਾ ਰਹੇ ਨੇ। ਇਹ ਤਸਵੀਰਾਂ ਤੁਹਾਨੂੰ ਨਾਲ ਨਾਲ ਦਿਖਾ ਰਹੇ ਹਾਂ, ਜਿੱਥੇ ਕਿ ਕਾਫੀ ਦੇਰ ਤੋਂ ਉਹਨਾਂ ਦੇ ਰਿਸ਼ਤੇਦਾਰ, ਦੋਸਤ, ਮਿੱਤਰ ਇਸ ਜਗ੍ਹਾ ਉੱਤੇ ਉਡੀਕ ਕਰ ਰਹੇ ਸੀ ਕਦੋਂ ਰਾਣਾ ਬਲਾਚੌਰੀਆ ਇਸ ਜਗ੍ਹਾ ਉੱਤੇ ਪਹੁੰਚਣ। ਪਰ ਤੁਸੀਂ ਦੇਖੋ ਕਿ ਜਿਸ ਤਰੀਕੇ ਨਾਲ ਉਹਨਾਂ ਦੀ ਅੱਜ ਮ੍ਰਿ"ਤ"ਕ ਦੇਹ ਪਹੁੰਚੀ, ਕਿਸੇ ਨੇ ਸੋਚਿਆ ਵੀ ਨਹੀਂ ਹੋਣਾ ਕਿ ਇਸ ਤਰੀਕੇ ਦੇ ਨਾਲ ਜਿਹੜਾ ਕਤਲ ਹੋਵੇਗਾ, ਇਸ ਤਰੀਕੇ ਦੇ ਨਾਲ ਆਣ ਕੇ ਅਣਪਛਾਤੇ ਵਿਅਕਤੀ ਜਿਹੜੇ ਗੋਲੀਆਂ ਮਾਰਨਗੇ। ਇਹ ਤਸਵੀਰਾਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਉਹਨਾਂ ਦੇ ਪਿੰਡ ਦੀਆਂ, ਜਿੱਥੇ ਕਿ ਉਹਨਾਂ ਦੇ ਘਰ ਤੋਂ ਸਿੱਧੀਆਂ ਲਾਈਵ ਤਸਵੀਰਾਂ ਨੇ, ਜਿੱਥੇ ਕਿ ਤੁਸੀਂ ਦੇਖੋ ਕਿ ਬੜੀ ਮੁਸ਼ਕਲ ਦੇ ਨਾਲ ਅੱਜ ਪਰਿਵਾਰ ਦੇ ਉੱਤੇ ਦੁੱਖਾਂ ਦਾ ਪਹਾੜ ਟੁੱਟਿਆ ਹੋਇਆ ਹੈ, ਕਿਉਂਕਿ ਜਿਸ ਤਰੀਕੇ ਨਾਲ ਰਾਣਾ ਬਲਾਚੌਰੀਆ ਦੇ ਨਾਲ ਉਹਨਾਂ ਦੇ ਸਾਥੀ, ਦੋਸਤ, ਮਿੱਤਰ, ਕਾਫੀ ਜਿਹੜੇ ਬਾਊਂਸਰ ਸੀ ਜਿਹੜੇ ਨਾਲ ਚੱਲਦੇ ਸੀ, ਉਹ ਵੀ ਜਿਹੜੇ ਅੱਜ ਕਿਤੇ ਨਾ ਕਿਤੇ ਸਦਮੇ ਦੇ ਵਿੱਚ ਨੇ, ਕਿਉਂਕਿ ਉਹਨਾਂ ਦਾ ਕਹਿਣਾ ਸੀ ਕਿ ਅਗਰ ਰਾਣੇ ਦੇ ਨਾਲ ਅਸੀਂ ਹੁੰਦੇ ਤਾਂ ਕਿਤੇ ਨਾ ਕਿਤੇ ਉਹਨਾਂ ਦੀ ਮੌਤ ਨਹੀਂ ਹੋਣ ਦੇਣੀ ਸੀ। ਕਿਉਂਕਿ ਜਿਸ ਤਰੀਕੇ ਨਾਲ ਇਹ ਤਸਵੀਰਾਂ ਤੁਹਾਨੂੰ ਨਾਲ ਨਾਲ ਦਿਖਾ ਰਹੇ ਹਾਂ, ਜ਼ੂਮ ਕਰਕੇ ਦਿਖਾ ਦਿਓ, ਤਾਂ ਜਿਸ ਤਰੀਕੇ ਨਾਲ ਉਹਨਾਂ ਦੇ ਪਰਿਵਾਰਕ ਮੈਂਬਰ, ਅਸੀਂ ਭਾਵੇਂ ਕਿ ਉਹਨਾਂ ਦੇ ਤਸਵੀਰਾਂ ਬਿਲਕੁਲ ਕਲੋਜ਼ ਇਸ ਕਰਕੇ ਨਹੀਂ ਦਿਖਾਉਂਦੇ ਕਿਉਂਕਿ ਪਰਿਵਾਰ ਦੇ ਉੱਤੇ ਪਹਿਲਾਂ ਹੀ ਬਹੁਤ ਦੁੱਖਾਂ ਦਾ ਪਹਾੜ ਟੁੱਟਿਆ। ਦੂਜੇ ਪਾਸੇ ਉਹਨਾਂ ਦੇ ਜੋ ਚਾਹਣ ਵਾਲੇ ਨੇ ਜਾਂ ਫਿਰ ਉਹਨਾਂ ਦੇ ਜਿਹੜੇ ਨਾਲ ਦੇ ਸਾਥੀ ਸੀ, ਉਹਨਾਂ ਦੇ ਅਸੀਂ ਜ਼ਰੂਰ ਜਿਹੜੇ ਵਿਚਾਰ ਤੁਹਾਡੇ ਨਾਲ ਸਾਂਝੇ ਕਰਦੇ ਰਹਾਂਗੇ, ਕਿਉਂਕਿ ਜਿਸ ਤਰੀਕੇ ਨਾਲ ਪਹਿਲਾਂ ਵੀ ਤੁਹਾਨੂੰ ਆਪਣੇ ਚੈਨਲ ਰਾਹੀਂ ਵਿਖਾ ਰਹੇ ਹਾਂ, ਤਾਂ ਹੁਣ ਕਾਫੀ ਦੇਰ ਪੋਸਟਮਾਰਟਮ ਚੱਲਿਆ, ਉਸ ਤੋਂ ਬਾਅਦ ਜਾ ਕੇ ਹੁਣ ਮ੍ਰਿ"ਤ"ਕ ਦੇਹ ਜਿਹੜੀ ਪਿੰਡ ਪਹੁੰਚੀ ਹੈ, ਤਾਂ ਪਿੰਡ ਹੁਣ ਉਹਨਾਂ ਦਾ ਸੰਸਕਾਰ ਕੀਤਾ ਜਾਵੇਗਾ। ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ, ਤਾਂ ਉਹਨਾਂ ਦੇ ਦੋਸਤ ਮਿੱਤਰ ਵੀ, ਕਿਉਂਕਿ ਜਿਸ ਤਰੀਕੇ ਨਾਲ ਇੱਕ ਦੁੱਖਾਂ ਦਾ ਪਹਾੜ ਪਰਿਵਾਰ ਦੇ ਟੁੱਟਿਆ ਹੈ। ਕਿਉਂਕਿ ਰਾਣਾ ਜਿਸ ਤਰੀਕੇ ਨਾਲ ਅਸੀਂ ਇੱਥੇ ਪਤਾ ਕੀਤਾ ਤਾਂ ਰਾਣਾ ਬਹੁਤ ਹੀ ਦਿਲਦਾਰ ਬੰਦਾ ਸੀ, ਮਿਲਣਸਾਰ ਸੀ, ਹਰ ਇੱਕ ਬੰਦੇ ਦੇ ਨਾਲ ਬਹੁਤ ਹੀ ਪਿਆਰ ਨਾਲ ਮਿਲਦਾ ਸੀ ਤੇ ਉਹਨਾਂ ਦੇ ਦੋਸਤ ਮਿੱਤਰ ਹਮੇਸ਼ਾ ਨਾਲ ਉਹਨਾਂ ਦੇ ਰਹਿੰਦੇ ਸੀ। ਦੱਸਿਆ ਜਾ ਰਿਹਾ ਕਿ ਕੱਲ੍ਹ ਜਦੋਂ ਟੀਮਾਂ ਲੈ ਕੇ ਉਹ ਸੋਹਾਣਾ ਟੂਰਨਾਮੈਂਟ 'ਚ ਗਿਆ ਹੈ, ਤਾਂ ਉੱਥੋਂ ਵਾਪਸ ਆਉਣ ਲੱਗਿਆ ਸੀ ਤਾਂ ਟੂਰਨਾਮੈਂਟ ਦੇ ਵਿੱਚ ਹੀ ਕਿਸੇ ਨੇ ਅਣਪਛਾਤੇ ਵਿਅਕਤੀਆਂ ਨੇ ਧੋਖੇ ਨਾਲ ਜਿਹੜੀਆਂ ਗੋਲੀਆਂ ਦੇ ਨਾਲ ਰਾਣਾ ਬਲਾਚੌਰੀਆ ਨੂੰ ਮਾਰਿਆ। ਦੱਸਿਆ ਜਾ ਰਿਹਾ ਕਿ ਸੈਲਫੀ ਲੈਣ ਦੇ ਬਹਾਨੇ ਰਾਣਾ ਬਲਾਚੌਰੀਆ ਨੂੰ ਮੌਤ ਦੇ ਘਾਟ ਉਤਾਰਿਆ ਗਿਆ। ਦੱਸਿਆ ਜਾ ਰਿਹਾ ਕਿ ਕੋਈ ਉਹਨਾਂ ਦੀ ਦੁਸ਼ਮਣੀ ਨਹੀਂ ਸੀ, ਕਿਸੇ ਨਾਲ ਕੋਈ ਰੰਜਿਸ਼ ਨਹੀਂ ਸੀ, ਕੋਈ ਕਿਸੇ ਦਾ ਕੋਈ ਕੇਸ ਨਹੀਂ ਚੱਲ ਰਿਹਾ ਸੀ, ਕੋਈ ਕਿਸ ਤਰੀਕੇ ਇਨਕੁਆਇਰੀ ਨਹੀਂ ਹੋਈ। ਬਹੁਤ ਤਰੀਕੇ ਦੀਆਂ ਸੋਸ਼ਲ ਮੀਡੀਆ ਤੇ ਗੱਲਾਂ ਫੈਲਾਈਆਂ ਗਈਆਂ ਕਿ ਰਾਣੇ ਦੇ ਸਿੱਧੂ ਮੂਸੇਵਾਲੇ ਦੇ ਕਤਲ ਦੇ ਨਾਲ ਜੁੜਿਆ ਹੋਇਆ ਮਾਮਲਾ ਹੈ, ਪਰ ਕੁਝ ਦੇਰ ਪਹਿਲਾਂ ਹੀ ਐਸਐਸਪੀ ਮੋਹਾਲੀ ਨੇ ਪ੍ਰੈਸ ਕਾਨਫਰੰਸ ਕਰਕੇ ਜਾਣਕਾਰੀ ਦਿੱਤੀ ਹੈ ਕਿ ਇਸ ਤਰੀਕੇ ਦੀ ਕੋਈ ਗੱਲ ਨਹੀਂ ਹੈ ਕਿ ਕੋਈ ਸਿੱਧੂ ਮੂਸੇਵਾਲੇ ਦੇ ਨਾਲ ਕੋਈ ਮਾਮਲਾ ਨਹੀਂ ਜੁੜਿਆ। ਤਾਂ ਪੂਰੇ ਮਾਮਲੇ ਦੀ ਜਾਂਚ ਕਰਾਂਗੇ ਕਿ ਆਖਰ ਕੌਣ ਸੀ ਕਾਤਲ ਜਾਂ ਕਿਸ ਤਰੀਕੇ ਦੇ ਨਾਲ ਇਹ ਕਤਲ ਕੀਤਾ ਹੈ, ਕੀ ਰੰਜਿਸ਼ ਸੀ ਪੁਰਾਣੀ ਜਾਂ ਫਿਰ ਕੋਈ ਕਬੱਡੀ ਜੋ ਕੱਪ ਹੋ ਰਹੇ ਨੇ, ਉਹਨਾਂ ਦੀ ਟੀਮਾਂ ਨੂੰ ਲੈ ਕੇ ਕੋਈ ਰੰਜਿਸ਼ ਸੀ। ਇਹ ਪੂਰਾ ਇਨਕੁਆਇਰੀ ਦਾ ਵਿਸ਼ਾ ਹੈ। ਪਰ ਤੁਸੀਂ ਦੇਖੋ ਕਿ ਜਿਸ ਤਰੀਕੇ ਨਾਲ ਅਸੀਂ ਇਹ ਦੂਰ ਤੋਂ ਇਸ ਕਰਕੇ ਤਸਵੀਰ ਦਿਖਾ ਰਹੇ ਹਾਂ ਕਿਉਂਕਿ ਪਰਿਵਾਰ ਦਾ ਬਹੁਤ ਹੀ ਬੁਰਾ ਹਾਲ ਹੈ ਰੋ ਰੋ ਕੇ। ਤਾਂ ਜਿਸ ਤਰੀਕੇ ਨਾਲ ਉਹਨਾਂ ਦਾ ਨੌਜਵਾਨ ਪੁੱਤ, ਜਿਹਦਾ 10 ਦਿਨ ਪਹਿਲਾਂ ਹੀ ਵਿਆਹ ਹੋਇਆ ਸੀ, ਤਾਂ ਅਜੇ ਉਹਨਾਂ ਦੀ ਧਰਮ ਪਤਨੀ, ਜੋ ਕਿ ਤੁਸੀਂ ਦੇਖੋ ਕਿ ਸਦਮੇ ਦੇ ਵਿੱਚ ਹੈ, 10 ਦਿਨ ਪਹਿਲਾਂ ਹੀ ਉਹਨਾਂ ਦੇ ਵਿਆਹ ਤੋਂ ਬਾਅਦ ਤੁਸੀਂ ਦੇਖੋ ਕਿ ਇਸ ਤਰੀਕੇ ਦਾ ਭਾਣਾ ਵਾਪਰ ਜਾਣਾ ਤਾਂ ਬਹੁਤ ਹੀ ਰੋਣਾ ਆਉਂਦਾ ਹੈ ਹਰ ਬੰਦਾ ਇੱਥੇ ਤੇ ਤੁਸੀਂ ਅੱਖਾਂ ਦੇ ਵਿੱਚ ਹੰਝੂ ਨੇ, ਕਿਉਂਕਿ ਰਾਣੇ ਦੇ ਨਾਲ ਰੋਜ਼ ਰੋਜ਼ਾਨਾ ਰਹਿਣ ਵਾਲੇ ਦੋਸਤ ਮਿੱਤਰ, ਉਹਨਾਂ ਦੇ ਪਾਰਟੀਆਂ ਕਰਨ ਵਾਲੇ, ਤਾਂ ਅੱਜ ਰਾਣੇ ਦੀ ਮ੍ਰਿਤਕ ਦੇਹ ਦੇਖ ਕੇ ਭਾਵੁਕ ਹੋ ਰਹੇ ਨੇ, ਕਿਉਂਕਿ ਜਿਸ ਤਰੀਕੇ ਨਾਲ ਰਾਣੇ ਨੇ ਨੌਜਵਾਨਾਂ ਨੂੰ ਨਸ਼ੇ ਤੋਂ ਦੂਰ ਰੱਖਣ ਵਾਸਤੇ ਤੇ ਨਾਲ ਦੀ ਨਾਲ ਨੌਜਵਾਨਾਂ ਨੂੰ ਉੱਪਰ, ਆਪਣੇ ਇਲਾਕੇ ਨੂੰ ਉੱਪਰ ਚੁੱਕਣ ਵਾਸਤੇ ਆਪਣਾ ਨਾਮ ਵੀ ਰਾਣਾ ਬਲਾਚੌਰੀਆ ਇਸ ਕਰਕੇ ਰੱਖਿਆ ਸੀ ਕਿ ਆਪਣੇ ਬਲਾਚੌਰ ਦਾ ਨਾਮ ਰੋਸ਼ਨ ਕਰ ਸਕੇ। ਪਰ ਜਿਸ ਤਰੀਕੇ ਨਾਲ ਇਹ ਹਾਦਸਾ ਵਾਪਰਿਆ, ਉਸ ਤੋਂ ਬਾਅਦ ਬਲਾਚੌਰ ਦੇ ਅਤੇ ਇਲਾਕੇ ਦੇ ਪਿੰਡਾਂ ਦੇ ਜਿਹੜੇ ਲੋਕ ਨੇ, ਤਾਂ ਰਾਣਾ ਬਲਾਚੌਰ ਦੇ ਅੰਤਿਮ ਜਿਹੜੀ ਵਿਦਾਇਗੀ ਹੈ ਉਸ ਵਾਸਤੇ ਪਹੁੰਚੇ ਨੇ, ਕਿਉਂਕਿ ਜਿਸ ਤਰੀਕੇ ਨਾਲ ਸਵੇਰ ਤੋਂ ਹੀ ਪਿੰਡ ਵਾਸੀ ਤੇ ਇਲਾਕੇ ਦੋਸਤ ਮਿੱਤਰ ਉਹਨਾਂ ਦੀ ਉਡੀਕ ਕਰ ਰਹੇ ਸੀ ਕਿ ਕਦੋਂ ਉਹਨਾਂ ਦੀ ਮ੍ਰਿਤਕ ਦੇਹ ਪਿੰਡ ਪਹੁੰਚੇ ਤੇ ਉਸ ਤੋਂ ਬਾਅਦ ਉਹਨਾਂ ਦੇ ਸੰਸਕਾਰ ਦੇ ਵਿੱਚ ਸ਼ਾਮਲ ਹੋਈਏ, ਕਿਉਂਕਿ ਜਿਸ ਤਰੀਕੇ ਨਾਲ ਰਾਣੇ ਦੇ ਨਾਲ ਬਹੁਤ ਹੀ ਹੋਰ ਵੀ ਨੌਜਵਾਨ ਜੁੜੇ ਹੋਏ ਸੀ ਕਾਫੀ ਉਹਨਾਂ ਦੇ, ਜੇ ਆਪਾਂ ਗੱਲ ਕਰੀਏ ਕੰਮ ਕਰਨ ਵਾਲੇ ਹੋਰ ਵੀ ਬਾਊਂਸਰ ਸੀ, ਤਾਂ ਕਬੱਡੀ ਖਿਡਾਰੀ ਸੀ, ਜਿਨ੍ਹਾਂ ਨੂੰ ਉਹ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਪਹੁੰਚਾਉਣਾ ਚਾਹੁੰਦਾ ਸੀ। ਕਾਫੀ ਇਨਾਮ ਉਹਨਾਂ ਤੋਂ ਜਿਹੜੇ ਉਹਨਾਂ ਦੇ ਨਾਮ ਕਰਨਾ ਚਾਹੁੰਦਾ ਸੀ ਕਿ ਆਪਣੇ ਬਲਾਚੌਰ ਦਾ ਨਾਮ ਹੋਵੇ, ਇਲਾਕੇ ਦਾ ਨਾਮ ਹੋਵੇ। ਤਾਂ ਇਹ ਤਸਵੀਰਾਂ ਤੁਹਾਨੂੰ ਜਿਹੜੀਆਂ ਦਿਖਾਈਆਂ ਨੇ, ਤਾਂ ਬਹੁਤ ਭਾਵੁਕ ਤਸਵੀਰਾਂ ਨੇ। ਤੁਸੀਂ ਦੇਖੋ ਕਿ ਜਿਸ ਤਰੀਕੇ ਨਾਲ ਇਹ ਰੋਡ ਦੇ ਉੱਤੇ ਕਾਫੀ ਜਾਮ ਲੱਗ ਚੁੱਕਾ ਹੈ। ਇਹ ਰੋਡ ਗੜ੍ਹਸ਼ੰਕਰ ਰੋਡ ਹੈ, ਬਲਾਚੌਰ ਤੋਂ ਗੜ੍ਹਸ਼ੰਕਰ। ਉਸ ਰੋਡ ਦੇ ਉੱਤੇ ਇਹ ਜਿਹੜੀ ਉਹਨਾਂ ਦਾ ਘਰ ਸੀ ਰਾਣੇ ਬਾਈ ਦਾ, ਤਾਂ ਜਿਸ ਤੋਂ ਬਾਅਦ ਅੱਜ ਅੰਤਿਮ ਸੰਸਕਾਰ ਉਹਨਾਂ ਦਾ ਕੀਤਾ ਜਾਣਾ ਹੈ, ਕਿਉਂਕਿ ਲਗਾਤਾਰ ਕਬੱਡੀ ਖਿਡਾਰੀਆਂ ਨੂੰ ਟਾਰਗੇਟ ਕੀਤਾ ਜਾ ਰਿਹਾ ਹੈ ਜਾਂ ਫਿਰ ਕਲਾਕਾਰਾਂ ਨੂੰ ਟਾਰਗੇਟ ਕੀਤਾ ਜਾ ਰਿਹਾ ਹੈ। ਕਲਾਕਾਰਾਂ ਤੋਂ ਫਿਰੌਤੀਆਂ ਮੰਗੀਆਂ ਜਾ ਰਹੀਆਂ ਨੇ, ਦੂਜੇ ਪਾਸੇ ਕਬੱਡੀ ਖਿਡਾਰੀ ਨੇ ਉਹਨਾਂ ਨੂੰ ਟਾਰਗੇਟ, ਕਿਉਂਕਿ ਸੰਦੀਪ ਅੰਬੀਆਂ ਨੰਗਲ ਜਿਸ ਤਰੀਕੇ ਨਾਲ ਉਹਨਾਂ ਦੀ ਮੌਤ ਹੋਈ ਸੀ, ਉਸ ਤੋਂ ਬਾਅਦ ਫਿਰ ਲਗਾਤਾਰ ਇਸ ਤਰੀਕੇ ਦੇ ਜਿਹੜੇ ਅਟੈਕ ਹੋਣੇ ਸ਼ੁਰੂ ਹੋ ਗਏ, ਇਸ ਤਰੀਕੇ ਦੀਆਂ ਗੋਲੀਆਂ ਚੱਲਣ ਦੀਆਂ ਸ਼ੁਰੂ ਹੋ ਗਈਆਂ, ਜਿਸ ਤੋਂ ਬਾਅਦ ਜਾ ਕੇ ਹੁਣ ਮਾਵਾਂ ਆਪਣੇ ਪੁੱਤਾਂ ਨੂੰ ਗਰਾਊਂਡ ਦੇ ਵਿੱਚ ਭੇਜਣ ਤੋਂ ਵੀ ਡਰਨ ਲੱਗ ਪਈਆਂ ਨੇ, ਕਿਉਂਕਿ ਤੁਸੀਂ ਦੇਖੋ ਕਿ ਕਿਸੇ ਵੀ ਮਾਂ ਦਾ ਦੁੱਖ ਨਹੀਂ ਦੇਖਿਆ ਜਾਂਦਾ ਜਦੋਂ ਉਹਨਾਂ ਦਾ ਜਵਾਨ ਪੁੱਤ ਦੁਨੀਆ ਚਲਿਆ ਜਾਂਦਾ ਹੈ। ਤਾਂ ਬਹੁਤ ਹੀ ਦੁੱਖ ਭਰੀ ਖਬਰ ਹੈ ਇਹ। ਤੁਸੀਂ ਅੱਗੇ ਸ਼ੇਅਰ ਕਰਦੇ ਰਹੋ ਤੇ ਆਪਣੇ ਕਮੈਂਟਾਂ ਦੇ ਵਿੱਚ ਵਾਹਿਗੁਰੂ ਜ਼ਰੂਰ ਲਿਖਿਓ ਤਾਂ ਕਿ ਉਹਨਾਂ ਦੀ ਆਤਮਾ ਨੂੰ ਵੀ ਸ਼ਾਂਤੀ ਮਿਲ ਸਕੇ। ਪਰ ਤੁਸੀਂ ਦੇਖੋ ਕਿ ਕਿਸੇ ਦੀ ਬਿਨਾਂ ਕੋਈ ਦੁਸ਼ਮਣੀ ਤੋਂ ਇਸ ਤਰੀਕੇ ਨਾਲ ਮੌਤ ਦੇ ਘਾਟ ਉਤਾਰ ਦੇਣਾ, ਤਾਂ ਬਹੁਤ ਸਵਾਲ ਖੜ੍ਹੇ ਹੁੰਦੇ ਨੇ ਕਿ ਆਖਰ ਕੀ ਦੁਸ਼ਮਣੀ ਸੀ, ਕਿਉਂ ਉਹਨਾਂ ਦਾ ਮਾਪਿਆਂ ਦਾ ਜਵਾਨ ਪੁੱਤ ਮਾਰਿਆ, ਕਿਉਂਕਿ ਜਿਸ ਭੈਣ ਦੇ ਨਾਲ ਉਹਨਾਂ ਦਾ ਵਿਆਹ ਹੋਇਆ ਉਹਦਾ ਕੀ ਕਸੂਰ ਸੀ? 10 ਦਿਨ ਪਹਿਲਾਂ ਹੀ ਉਸਦਾ ਵਿਆਹ ਰਾਣਾ ਬਲਾਚੌਰੀ ਨਾਲ ਹੋਇਆ ਸੀ। ਬੜੇ ਚਾਵਾਂ ਦੇ ਨਾਲ ਵਿਆਹ ਦੇ ਵਿੱਚ ਖੁਸ਼ੀਆਂ ਮਨਾਈਆਂ, ਕਾਫੀ ਲੋਕ ਇਕੱਠੇ ਹੋ ਕੇ ਆਏ। ਪਰ ਹੁਣ ਤੁਸੀਂ ਦੇਖੋ ਕਿ ਜਿੰਨਾ ਵਿਆਹ ਦੇ ਵਿੱਚ ਇਕੱਠ ਸੀ, ਉਸ ਤੋਂ ਦੁੱਗਣਾ ਚੌਗੁਣਾ ਉਹਨਾਂ ਦੇ ਅੰਤਿਮ ਵਿਦਾਈ ਵੇਲੇ ਹੋ ਰਿਹਾ ਹੈ, ਕਿਉਂਕਿ ਸੋਚਿਆ ਨਹੀਂ ਹੁੰਦਾ ਬੰਦੇ ਨੇ ਕਿ ਇਸ ਤਰੀਕੇ ਨਾਲ ਮੌਤ ਉਹਨਾਂ ਨੂੰ ਘੇਰਾ ਪਾ ਲੇਗੀ। ਪਰ ਇਹ ਜਿਹੜੀਆਂ ਭਾਵੁਕ ਤਸਵੀਰਾਂ ਨੇ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ ਉਹਨਾਂ ਦੇ ਪਿੰਡ ਤੋਂ, ਪਿੰਡ ਉਹਨਾਂ ਦਾ ਬਲਾਚੌਰ ਦੇ ਨਜ਼ਦੀਕ ਚਨਕੋਆ ਪਿੰਡ ਜਿਹੜਾ ਦੱਸ ਦਿੰਦੇ ਆ ਕਿ ਉੱਥੋਂ ਲਾਈਵ ਤਸਵੀਰਾਂ ਤੁਹਾਨੂੰ ਨਾਲ ਨਾਲ ਦਿਖਾ ਰਹੇ ਹਾਂ। ਤਾਂ ਇਹ ਜਿਹੜੇ ਅੰਤਿਮ ਸੰਸਕਾਰ ਕੁਝ ਹੀ ਦੇਰ ਦੇ ਵਿੱਚ ਉਹਨਾਂ ਦਾ ਹੋਵੇਗਾ। ਤਾਂ ਅਪੀਲ ਕਰਦੇ ਹਾਂ ਸਰਕਾਰਾਂ ਨੂੰ ਵੀ ਇਨਸਾਫ ਮਿਲਣਾ ਚਾਹੀਦਾ ਪਰਿਵਾਰ ਨੂੰ, ਤੇ ਦੂਜੇ ਪਾਸੇ ਹਰ ਨੌਜਵਾਨ ਸੁਰੱਖਿਆ ਦੇ ਨਾਲ ਰਹੇ। ਪਤਾ ਨਹੀਂ ਕੌਣ ਕਿਸ ਦੇ ਉੱਤੇ ਅੱਜ ਕੱਲ੍ਹ ਹਮਲਾ ਕਰਦਾ। ਥੋੜ੍ਹਾ ਜਿਹਾ ਕਹਾਂ ਗੁਰਜੋਤ ਦੇ ਨਾਲ ਹਰਤੇਜ ਸਿੰਘ।